ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਕੱਲ੍ਹ ਵਾਲੇ ਬਲੌਗ 'ਚ ਤੁਹਾਨੂੰ ਦਿਖਾਇਆ ਸੀ ਆਪਣੇ ਖਲਾਰਾ ਬਹੁਤ ਪਿਆ ਪਿਆ ਸੀ। ਲਓ ਜੀ, ਸਾਫ ਸਫਾਈ ਆਪਾਂ ਨੇ ਸਾਰੀ ਕਰਤੀ, ਝਾੜੂ ਪੋਚਾ ਨਿਬੇੜਤਾ। ਦੇਖੋ ਖਲਾਰਾ ਸਾਰਾ ਚੱਕਤਾ ਜਿਹੜਾ ਪਿਆ ਪਿਆ ਸੀ। ਕੱਲ੍ਹ ਮੇਰੀ ਸਾਰੀ ਦਿਹਾੜੀ ਲੱਗ ਗਈ ਜੀ ਖਲਾਰਾ ਸਾਫ਼ ਕਰਦੀ ਦੀ, ਇੱਕ ਡੇਢ ਵੱਜ ਗਿਆ, ਕਿਉਂਕਿ ਇਹ ਕੱਚੇ ਹੋਣ ਕਰਕੇ ਸਾਡੇ ਗਰਦ ਵੀ ਜ਼ਿਆਦਾ ਉੱਠਦੀ ਆ ਇੱਥੇ। ਫਿਰ ਮੈਂ ਕੱਲ੍ਹ ਸਾਰਾ ਧੋਤਾ ਜਿਹੜਾ ਕੱਚਾ ਤੀ, ਫੇਰ ਸਫਾਈਆਂ ਹੋਈਆਂ ਨੇ ਸਾਰੇ ਕਿਤੇ। ਹੁਣ ਸਾਫ਼ ਹੋ ਗਿਆ ਸਾਰਾ ਆਪਣਾ। ਲਓ ਜੀ, ਸਾਰਾ ਸਾਫ਼ ਹੋ ਗਿਆ, ਇੱਧਰੋਂ ਵੀ ਸਾਫ਼ ਹੋ ਗਿਆ। ਇੱਕ ਆਹ ਹੁਣ ਪਰਦਾ ਪਾਉਂਦੇ ਆਪਾਂ, ਆਹ ਵੀ ਸਾਫ਼ ਹੋ ਗਿਆ ਜੀ ਆਪਣਾ, ਸਾਰਾ ਸਾਫ਼ ਕਰਤਾ। ਪਹਿਲਾਂ ਮੇਰੀ ਸਲਾਹ ਤੀ, ਮੈਂ ਕਿਹਾ ਪਰਦਾ ਨਵਾਂ ਲੈ ਕੇ ਆਉਂਦੇ ਹਾਂ, ਫਿਰ ਹੁਣ ਮੈਂ ਇੱਕ ਘਰੇ ਪਿਆ ਤੀ ਜੀ ਆਪਣੇ ਲਿਆ ਹੋਇਆ। ਬੈੱਡਰੂਮ ਵੀ ਆਪਾਂ ਨੇ ਸਾਫ਼ ਕਰਤੇ। ਉਹ ਏਸੀ 'ਤੇ ਵੀ ਕਵਰ ਪਾਉਣਾ, ਉਹਨੂੰ ਵੀ ਅੱਜ ਦੇਖਦੀ ਹਾਂ ਵੀ ਖਨੀ ਮੈਂ ਕਿਤੇ ਧਰ ਕੇ ਭੁੱਲ ਗਈ, ਦੇਖਦੀ ਹਾਂ ਉਹਨੂੰ ਵੀ। ਪਹਿਲਾਂ ਮੈਨੂੰ ਐਂ ਤੀ ਜੀ ਵੀ ਨਵੇਂ ਲੈ ਕੇ ਆਉਂਗੀ ਕਵਰ, ਹੁਣ ਮੈਂ ਕਿਹਾ ਵੀ ਚੱਲ ਇੰਨੇ ਇਹਦੇ ਨਾਲੇ ਕੰਮ ਸਰਦਾ ਨਾ, ਠੰਡਾ ਜੀ ਜੀ ਨਹੀਂ ਕਰਦਾ। ਹਾਂ ਪੜਦੇ, ਸੌਰੀ ਪੜਦੇ, ਹੁਣ ਇਹਦੇ ਨਾਲੇ ਕੰਮ ਸਾਚਾ ਲਾ ਲੈਂਦੇ ਹਾਂ, ਇਹੀ ਚੜ੍ਹਾ ਦਿੰਦੇ ਹਾਂ। ਫਿਰ ਇਹਨੇ ਇੱਕ ਸਾਰ ਦੇ ਲਿਆਵਾਂਗੇ ਸਾਰੇ ਕਿਤੇ ਲਾਉਣ ਵਾਲੇ। ਇਹ ਤਾਂ ਹੁਣ ਆਪਣੇ ਪੁਰਾਣੇ ਕਮਰੇ ਦੇ ਪਏ ਤੇ ਉਹੀ ਲਾ ਦਿੰਦੇ ਜੀ। ਆਪਾਂ ਪੁਰਾਣਾ ਪਰਦੇ ਪੈਪ ਦੇ ਵਿੱਚ ਪਾ ਲੈਂਦੇ ਹਾਂ ਇਹਨੂੰ ਜੀ। ਆਪਾਂ ਇੱਦਾਂ ਇਕੱਠੇ ਕਰਕੇ ਪਾਵਾਂਗੇ ਨਾ, ਫਿਰ ਇਹ ਉਹ ਨਹੀਂ ਹੁੰਦੇ ਹੈਗੇ। ਇਹਦੇ ਨਾਲ ਐਂ ਟੱਚ ਕਰ ਲਿਆ ਤੇ ਇਹਦੇ ਨਾਲ ਆਪਾਂ ਨੇ ਆਹ ਐਂ ਟੱਚ ਕਰ ਲਿਆ। ਤੁਸੀਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਆ ਕਰੋ ਜੀ, ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜੇ ਵੀਡੀਓ ਵਧੀਆ ਲੱਗੇ ਤਾਂ ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਖਾਣੇ ਦੀ ਵੀਡੀਓ ਬਣਾਵਾਂਗੇ। ਹੁਣ ਇਹ ਜਿਹੜਾ ਆਪਣਾ ਇੱਕ ਕੁੰਡਾ ਜੀ, ਇਹਨੂੰ ਆਪਾਂ ਨਹੀਂ ਰੱਖਣਾ ਖੁੱਲ੍ਹਾ, ਇਹਨਾਂ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਆਪਾਂ ਨੇ ਵਿੱਚ ਪਾਉਣਾ ਇਹਦੇ ਪਰਦੇ ਦੇ ਜੁਆਇੰਟ ਕਰਕੇ ਐਂ ਪਾ ਲਿਆ। ਹੁਣ ਇਹ ਪਰਦੇ ਉਹ ਨਹੀਂ ਹੋਣਗੇ ਆਪਣੇ, ਫਿਰ ਐ ਨਹੀਂ ਵੀ ਇੱਕ ਪਰਾਂ ਹੋ ਗਿਆ ਪਰਾਂ ਹੋ ਗਿਆ, ਵਿਚਾਲੋਂ ਦੀ ਬਿਲਡ ਰਹਿ ਗਈ। ਇਹ ਜੁਆਇੰਟ ਹੋ ਗਏ ਜੀ, ਹੁਣ ਜੁੜੇ ਹੀ ਰਹਿਣਗੇ।
ਆਹ ਪੱਲੇ ਨੂੰ ਵੀ ਆਪਾਂ ਇੱਦਾਂ ਹੀ ਜੁਆਇੰਟ ਕਰਕੇ ਪਾਵਾਂਗੇ, ਵੀ ਇੱਦਾਂ ਹੀ ਆਪਾਂ ਜੁਆਇੰਟ ਕਰਕੇ ਪਰਦੇ ਨੂੰ ਪਾ ਲੈਂਦੇ ਹਾਂ। ਇੱਕ ਅੱਜ ਆਪਾਂ ਪਾਉਣਾ ਜੀ ਮਿਰਚਾਂ ਦਾ ਅਚਾਰ। ਪਹਿਲਾਂ ਆਪਾਂ ਨੇ ਆਹ ਕੰਮ ਨਿਬੇੜਤਾ, ਫਿਰ ਆਪਾਂ ਪਾਉਣੇ ਅਚਾਰ। ਅਚਾਰ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਹੁਣ ਇਹਨੂੰ ਆਪਾਂ ਉੱਪਰ ਟੰਗ ਦਿੰਦੇ ਹਾਂ। ਲਓ ਜੀ, ਪਰਦੇ ਆਪਾਂ ਨੇ ਚੜ੍ਹਾ ਤੇ, ਹੁਣ ਇਹਨਾਂ ਨੂੰ ਆਪਾਂ ਤਾਣ ਦਿੰਦੇ ਹਾਂ, ਦੇਖਦੇ ਹਾਂ ਵੀ ਸੋਹਣੇ ਲੱਗਦੇ ਨੇ ਜਾਂ ਨਹੀਂ। ਲਓ ਜੀ, ਵਧੀਆ ਲੱਗਦੇ ਨੇ, ਕੰਮ ਸਾਰਦੇ ਹੋ ਗਏ ਆਪਣੇ, ਵਧੀਆ ਕੰਮ ਸਰਦਾ ਜਿਹਾ ਆਪਣਾ ਹੋ ਗਿਆ। ਇਹਦੇ ਨਾਲ ਥੋੜ੍ਹੀ ਜਿਹੀ ਲੁੱਕ ਵਧੀਆ ਹੋ ਗਈ ਜੀ ਲੁੱਬੀ ਦੀ, ਹੋਰ ਤਾਂ ਕੀ ਆ। ਕੁਛ ਉਹ ਬਾਹਰੋਂ ਦਿਸਦੇ ਵੀ ਤੇ ਜਿਹੜੇ ਆ ਹੁਣ ਇਹਦੇ ਕਰਕੇ ਆਪਣੇ ਸਗੜ ਜਿਹੀ ਪੈਂਦੀ ਆ ਨਾ, ਇਹਦੇ ਨਾਲ ਸਿੱਟੇ ਮੋਰੀਆਂ 'ਤੇ ਬਾਹਰ ਲੱਗਦੇ ਨੇ ਜਿਹੜੇ ਵਿੰਡੋਆਂ 'ਤੇ, ਉਹ ਅੰਦਰ ਨੂੰ ਚਮਕੀ ਜਾਂਦੇ ਨੇ ਵੀ ਸ਼ੀਸ਼ੇ ਖਰਾਬ ਹੋਏ ਪਏ ਨੇ। ਹੁਣ ਇਹਦੇ ਨਾਲ ਚੱਲ ਪਰਦੇ ਨਾਲ ਆਪਣੇ ਲੁੱਕ ਗਏ ਸ਼ੀਸ਼ੇ, ਹੁਣ ਥੋੜ੍ਹਾ ਚਿਰ ਸਾਰਾਂਗੇ ਇਹਦੇ ਨਾਲ ਦੋ ਤਿੰਨ ਮਹੀਨੇ, ਇੰਨੇ ਫਿਰ ਆਪਾਂ ਠੰਡ ਜਿਹੀ ਘਟੀ ਤੋਂ ਵਧੀਆ ਲਿਆ ਕੇ ਸਾਰੇ ਕਿਤੇ ਇੱਕ ਸਾਰ ਦੇ ਚੜ੍ਹਾ ਦਾਂਗੇ। ਜੀ ਲਓ ਜੀ, ਹੁਣ ਆਪਾਂ ਪਾਉਣ ਲੱਗੇ ਅਦਰਕ ਤੇ ਮਿਰਚ ਦਾ ਅਚਾਰ। ਇਹ ਅਦਰਕ ਉੱਦਣ ਆਪਾਂ ਲੈਬ 'ਚ ਕੱਟ ਰਹੇ ਤੇ, ਕੱਲ੍ਹ ਰਾਤ ਲੈਬ 'ਚ ਕੱਟ ਲਿਆ ਸੀ ਅਦਰਕ ਤੇ ਮਿਰਚ। ਉਹ ਲਾਈਵ ਦੀ ਆਪਣੇ ਦੀ ਆਵਾਜ਼ ਹੀ ਨਹੀਂ ਆਈ ਜੀ, ਨਾ ਮੈਨੂੰ ਕਿਸੇ ਨੇ ਦੱਸਿਆ ਵੀ ਆਵਾਜ਼ ਨਹੀਂ ਆਉਂਦੀ। ਜਿਹੜੀਆਂ ਮਿਰਚਾਂ ਨੇ ਜੀ, ਇਹਨਾਂ ਦੇ ਵਿਚਾਲੇ ਆਪਾਂ ਇੱਦਾਂ ਚੀਰ ਪਾ ਲੈਂਦੇ ਹਾਂ, ਇੱਦਾਂ ਐਂ ਦੋ ਦੋ ਬਣਾ ਲੈਂਦੇ ਹਾਂ ਨਾ, ਇੱਦਾਂ ਚੀਰ ਕਿਉਂਕਿ ਇਹ ਛੇਤੀ ਹੋ ਜਾਂਦੀਆਂ ਨੇ ਖਾਣ ਵਾਲੀਆਂ। ਜੇ ਹੁਣ ਇਹਨਾਂ ਨੂੰ ਆਪਾਂ ਵਿੱਚ ਕੁਛ ਨਹੀਂ ਕਰਾਂਗੇ, ਫਿਰ ਇਹਨਾਂ ਨੇ ਇਹਨਾਂ ਦੇ ਵਿੱਚ ਸਿਰਕਾ ਤੇ ਤੇਲ ਨਹੀਂ ਪੈਣਾ, ਇਸ ਲਈ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ ਮਿਰਚਾਂ ਨੂੰ ਇੱਦਾਂ। ਚਲੋ ਜੀ, ਆਪਾਂ ਸਾਰੀਆਂ ਮਿਰਚਾਂ ਕੱਟ ਲੈਂਦੇ ਹਾਂ ਇੱਦਾਂ ਹੀ। ਲਓ ਜੀ, ਕੁਛ ਮਿਰਚਾਂ 'ਚ ਤਾਂ ਆਪਾਂ ਲੰਬੇ ਚੀਰ ਪਾਤੇ ਇੱਦਾਂ, ਕੁਛ ਮਿਰਚਾਂ ਆਪਾਂ ਨੇ ਦੋ ਦੋ ਕਰਤੀਆਂ ਇੱਕ ਤੋਂ, ਇੱਦਾਂ ਕੱਟ ਪਾਤੇ ਵਿੱਚ। ਬਸ ਐਂ ਵੀ ਇਹਨਾਂ ਦੇ ਵਿੱਚ ਤੇਲ ਲੱਗ ਜੂ ਚੰਗੀ ਤਰ੍ਹਾਂ ਅਤੇ ਆਪਣੇ ਸਿਰਕਾ ਲੱਗ ਜੂਗਾ। ਬਹੁਤੇ ਮਸਾਲੇ ਨਹੀਂ ਜੀ ਆਪਾਂ ਵਿੱਚ ਇਹਦੇ ਪਾਉਂਦੇ, ਥੋੜ੍ਹੇ ਪਾਵਾਂਗੇ। ਲਓ ਜੀ, ਮਿਰਚਾਂ ਆਪਾਂ ਨੇ ਸਾਰੀਆਂ ਕੱਟ ਲਈਆਂ। ਹੁਣ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਨਮਕ।
ਕਿੱਲੋ ਕੁ ਅਚਾਰ ਹੋਊ ਜੀ ਇਹ, ਵਿੱਚੇ ਆਦਾ ਤੇ ਵਿੱਚੇ ਮਿਰਚ। ਚਾਰ ਕੁ ਚਮਚੇ ਆਪਾਂ ਨੂਣ ਦੇ ਪਾ ਲੈਂਦੇ ਹਾਂ, ਕਿਉਂਕਿ ਨੂਣ ਨਾਲੇ ਬਣਨਾ ਇਹ। ਲਓ ਜੀ, ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਹਲਦੀ ਦਾ। ਮੇਰਾ ਚਮਚਾ ਛੋਟਾ ਜੀ। ਹੁਣ ਇਹਦੇ ਵਿੱਚ ਆਪਾਂ, ਕਿਉਂਕਿ ਮਿਰਚ ਤਾਂ ਆਪਣੇ ਕੋਲ ਹੈਗੀ, ਆਪਾਂ ਨੂੰ ਲੋੜ ਨਹੀਂ, ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਦੇਗੀ ਮਿਰਚ ਪਾ ਲੈਂਦੇ ਹਾਂ। ਇਹਦੇ ਨਾਲ ਕਲਰ ਵਧੀਆ ਆਊਗਾ, ਹੋਰ ਕੁਛ ਨਹੀਂ, ਕਲਰ ਵਾਸਤੇ ਪਾ ਰਹੇ। ਕੌੜੀ ਤਾਂ ਇਹ ਹੈ ਨਹੀਂ ਜੀ। ਹੋਰ ਆਪਾਂ ਕੋਈ ਚੀਜ਼ ਨਹੀਂ ਇਹਦੇ ਵਿੱਚ ਪਾਉਂਦੇ, ਇੱਕ ਅਜਮੈਣ ਪਾਵਾਂਗੇ। ਅਜਮੈਣ ਪਾ ਲੈਂਦੇ ਹਾਂ ਥੋੜ੍ਹੀ ਜਿਹੀ। ਲਓ ਜੀ, ਅਜਮੈਣ ਉੱਪਰ ਲੱਗੀ ਹੋਈ ਅਚਾਰ ਦੇ ਬਹੁਤ ਵਧੀਆ ਲੱਗਦੀ ਆ। ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਮਿਕਸ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਕੜਸੀ ਕੁ ਸਰ੍ਹੋਂ ਦਾ ਤੇਲ, ਬਹੁਤਾ ਨਹੀਂ ਪਾਉਂਦੇ, ਇੱਕ ਕੜਸੀ ਕੇ ਤੇਲ ਦੀ ਆਪਣੇ ਕੋਲ। ਤੇ ਉਨਾ ਕੁ ਆਪਾਂ ਪਾ ਲੈਂਦੇ ਹਾਂ ਸਿਰਕਾ, ਕਿਉਂਕਿ ਸਿਰਕੇ ਨਾਲ ਆਪਾਂ ਨੂੰ ਥੋੜ੍ਹੀ ਜਿਹੀ ਖੱਟੀ ਖੱਟੀਆਂ ਵੀ ਚਾਹੀਦੀਆਂ ਨੇ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਆਪਣੇ ਅਚਾਰ ਨੂੰ ਲੱਗ ਜਾਣ। ਨਾਲੇ ਤਾਂ ਸਿਰਕਾ ਪਾਉਣ ਨਾਲ ਜੀ ਅਚਾਰ ਖਰਾਬ ਨਹੀਂ ਹੁੰਦਾ ਅਤੇ ਨਾਲੇ ਥੋੜ੍ਹਾ ਜਿਹਾ ਖੱਟਾ ਖੱਟਾ ਹੋ ਜਾਂਦਾ। ਜੇ ਬਹੁਤਾ ਸਿਰਕਾ ਪਾਉਂਦੇ ਹਾਂ ਜੀ, ਫਿਰ ਆਪਣਾ ਆਦਾ ਦੰਦ ਖੱਟੇ ਕਰਨ ਲੱਗ ਜਾਂਦਾ, ਜਾੜਾਂ ਖੱਟੀਆਂ ਹੋ ਜਾਂਦੀਆਂ ਨੇ ਜਦ ਆਪਾਂ ਖਾਂਦੇ ਹਾਂ ਆਦੇ ਨੂੰ। ਲਓ ਜੀ, ਇਹ ਡੱਬੇ ਨੂੰ ਖੋਲ੍ਹ ਦਿਓ ਮੇਰੇ ਹੱਥ। ਹੁਣ ਆਪਾਂ ਡੱਬੇ ਦੇ ਵਿੱਚ ਪਾ ਲੈਂਦੇ ਹਾਂ ਅਚਾਰ। ਵਾਹਿਗੁਰੂ ਸਤਿਨਾਮ। ਆਪਣਾ ਅਚਾਰ ਵਧੀਆ ਬਣਿਆ ਰਹੇ, ਖਰਾਬ ਖਰੂਬ ਨਾ ਹੋਵੇ। ਲਓ ਜੀ, ਮੈਂ ਡੱਬਾ ਲਿਬੜਨ ਤੋਂ ਡਰਦੀ ਸੀ ਮੇਰੇ ਹੱਥਾਂ ਨਾਲ ਲਿਬੜ ਜੂਗਾ, ਪਰ ਲਿਬੜ ਗਿਆ, ਆਪਾਂ ਕੋਈ ਗੱਲ ਨਹੀਂ, ਸਾਫ਼ ਕਰ ਦਾਂਗੇ।
ਲਓ ਜੀ, ਲਓ ਜੀ, ਅਚਾਰ ਆਪਣਾ ਬਣ ਗਿਆ। ਇਹਨੂੰ ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ, ਦੋ ਤਿੰਨ ਦਿਨਾਂ ਮਗਰੋਂ ਖਾਣ ਲੱਗ ਜਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਲਓ ਜੀ, ਖਿਚੜੀ ਦੇਖੋ ਆਪਣੀ ਬਣ ਗਈ। ਇਹਨੂੰ ਅੱਧਾ ਪੌਣਾ ਘੰਟਾ ਹੋ ਗਿਆ ਜੀ ਰਿੱਝਦੀ ਨੂੰ, ਚੰਗੀ ਤਰ੍ਹਾਂ ਘੁਲ ਗਈਆਂ ਆਪਣੀਆਂ ਸਬਜ਼ੀਆਂ ਸਾਰੀ, ਖਿਚੜੀ ਵਧੀਆ ਬਣ ਗਈ। ਜੀਰਾ ਮੈਂ ਆਫ ਕੈਮਰਾ ਪਾਤਾ ਜੀ, ਵਿੱਚ ਜੀਰਾ ਵੀ ਪਾਤਾ ਤੀ। ਆ ਦੇਖੋ, ਮੈਨੂੰ ਐ ਤੀ ਕੈਮਰੇ ਵਾਲਾ ਹੈ ਨਹੀਂ ਤੀ ਉਰੇ। ਮੈਂ ਚੱਲ ਹੁਣ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਦਿੰਨੇ ਆ। ਧਨੀਆ ਆਪਾਂ ਨੇ ਸਮਾਰ ਲਿਆ ਤੇ ਸਮਾਰ ਕੇ ਧੋ ਲਿਆ ਕੱਟ ਕੇ। ਲਓ ਜੀ, ਹੁਣ ਇਹਨੂੰ ਆਪਾਂ ਲਾਹ ਲੈਂਦੇ ਹਾਂ ਨੀਚੇ, ਥੋੜਾ ਜਿਹਾ ਸੇਕ ਲਵਾ ਕੇ। ਲਓ ਜੀ, ਖਿਚੜੀ ਆਪਣੀ ਹੋ ਗਈ ਤਿਆਰ। ਆ ਪਲੇਟ ਥੋੜੀ ਜਿਹੀ ਇਹਦੇ ਵਿੱਚ ਉੱਬਲ ਗਈ ਜੀ ਖਿਚੜੀ, ਤਾਂ ਕਰਕੇ ਖਰਾਬ ਆ ਗਈ। ਦੇਖੋ ਹੁਣ ਵੀ ਖਰਾਬ ਦੇ ਰੱਖੀ ਉੱਪਰ, ਇਹਦੇ ਉੱਪਰ ਖਿਚੜੀ ਉੱਬਲ ਗਈ। ਲਓ ਜੀ, ਖਿਚੜੀ ਨੂੰ ਆਪਾਂ ਪਾ ਲੈਂਦੇ ਹਾਂ ਪਲੇਟ ਦੇ ਵਿੱਚ। ਦੇਖੋ ਕਿੰਨੀ ਵਧੀਆ ਲੁੱਕ ਆਈ ਆ। ਲਓ ਜੀ, ਇਹਦੇ ਉੱਪਰ ਪਾ ਲੈਂਦੇ ਆਪਾਂ ਥੋੜਾ ਜਿਹਾ ਦੇਸੀ ਘੀ। ਜੇ ਕਿਸੇ ਨੇ ਖਾਣਾ ਤਾਂ ਅਗਲਾ ਪਾ ਵੀ ਸਕਦਾ, ਜੇ ਨਹੀਂ ਖਾਣਾ ਤਾਂ ਨਾ ਵੀ ਸਹੀ। ਪਰ ਆਪਣੀਆਂ ਦਾਦੀਆਂ ਨਾਨੀਆਂ ਪਹਿਲਾਂ ਇਦਾਂ ਹੀ ਕਰਦੀਆਂ ਨੇ, ਚੌਲਾਂ ਦੇ ਵਿੱਚ ਘੀ, ਦੇਸੀ ਖਿਚੜੀ ਦੇ ਵਿੱਚ ਘੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਜ਼ੀਰੋ ਫੈਟ ਖਿਚੜੀ। ਜੇ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।